ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਦੋ ਜ਼ਰੂਰੀ ਜਿਹੜੀਆਂ ਸੂਚਨਾ ਨੇ ਉਹ ਧਿਆਨ ਨਾਲ ਸੁਣ ਲੈਣਾ ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਬੂਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 1800 ਬੂਥ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਵਾਲੇ ਚਮਚ ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ। ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ। ਪੋਲਿੰਗ ਜੰਟ ਜਿਹੜੇ ਬਣਾਉਣੇ ਆ ਅੰਦਰ ਪੋਲਿੰਗ ਜੰਟ ਦੋ ਬਣਾਉਣੇ ਆ। ਇੱਕ ਪੋਲਿੰਗ ਜੰਟ ਬਾਰੀ ਨਾਲ ਕਈ ਵਾਰੀ ਕੋ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ। ਦੂਜਾ ਬਹਿ ਜਾ। ਕਿਉਂਕਿ ਪੋਲਿੰਗ ਜੰਟ ਦੋ ਬਣਾ ਲੈਣੇ ਆ। ਉਸੇ ਪੋਲਿੰਗ ਜੰਟ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਜੰਟ ਜਿਹੜੇ ਉਹ ਬਾਰੀ-ਬਾਰੀ ਨਾਲ ਬੈਠਣ। ਤੀਜੀ ਗੱਲ ਹਰ ਪਿੰਡ ਦੇ ਵਿੱਚ ਆਪਣਾ ਬੂਦ ਦੇ ਉੱਤੇ ਬੰਦੇ ਬੈਠਨੇ ਚਾਹੀਦੇ ਆ 2 ਬੱਟੋ 4 ਬੱਟੋ 50 ਬੱਟੋ ਜਾਂ 100 ਬੱਟੋ ਹਰ ਬੂਦ ਦੇ ਉੱਤੇ ਆਪਣੇ ਸਵੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖਿਓ ਗਰਮੀ ਹੈ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਨੂੰ ਦੂਜਿਆਂ ਤੀਜਿਆਂ ਨੂੰ ਸਭ ਨੂੰ ਪਾਣੀ ਉੱਤੇ ਪਿਆਉਂਦੀ ਕੋਸ਼ਿਸ਼ ਕਰ ਜੀਗਨ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਖਤ ਆਪਣੀ ਮਾਂ ਬੋਲੀ ਪੰਜਾਬੀ ਚ ਕਰਨੇ ਆ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣੋ ਅਗਲੀ ਗੱਲ ਪਿੰਡ ਪਿੰਡ ਜਾ ਕੇ ਘਰੋ ਘਰੀ ਜਾ ਕੇ ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ ਦਾ ਦਿਨ ਦੋ ਦਿਨ ਬਚੇ ਆ ਇਕੱਲਾ ਇਕੱਲਾ ਫਿਰ ਜੋ ਇਕੱਲੇ ਇਕੱਲੇ ਹੁਣ ਜਿਹੜੇ ਆਪਣੇ ਨਿਸ਼ਾਨ ਆ 10 ਨੰਬਰ ਤੇ ਆਪਣਾ ਜੋ ਨਿਸ਼ਾਨਾ ਬਾਲਟੀ ਉਹ ਨਿਸ਼ਾਨ ਦਿਖਾ ਕੇ ਆਉਣਾ ਸੋਡੀ ਜ਼ਿੰਮੇਵਾਰ ਉਹ ਤੁਸੀਂ ਜਾ ਕੇ ਦੱਸਣਾ ਇਹ ਨਾ ਹੋਵੇ ਵੀ ਕਈ ਥਾਈਆਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ ਮਾਵਾ ਨੇ ਕੋਈ ਜਿਹਨੂੰ ਪਤਾ ਨਹੀਂ ਲੱਗੇ ਬਿਨਿਸ਼ਾਨ ਕਿੱਥੇ ਆ ਕਿਹੜਾ ਨਿਸ਼ਾਨ ਬੋਟ ਪਾਉਣਾ ਵੀ ਚਾਹੁੰਦੇ ਹਣ ਪਰ ਆਪਣਾ ਨਿਸ਼ਾਨ ਕਰਕੇ ਵੋਟ ਰਹਿ ਜੇ ਸੋ ਇਹ ਗੱਲਾਂ ਚਾਰ ਪੰਜ ਨੇ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ ਇਹਨੂੰ ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ ਪੂਰੇ 'ਚ ਲੋਕ ਸਾਹਿਬ ਹੰਡੇ 'ਚ ਪਹੁੰਚ ਜੇ ਸਾਰੇ ਇੱਕ ਦੂਜੇ ਨਾਲ ਗਾਂ ਗਰੁੱਪਾਂ ਕਰਾ ਪੰਜ ਬਾ ਦੇ ਨੂੰ ਸਾਂਝਾ ਕਰ ਦਿਓ ਇਹ ਗੱਲਾਂ ਬਾਤਾਂ ਐਂ ਜ਼ਰੂਰੀ ਨੇ ਇੱਕ ਆਪਣੀ ਜਿਹੜੀ ਸੋਡੇ ਕੋਲੇ ਉਹ ਆਪਣਾ ਨਿਸ਼ਾਨ ਬੋਲ ਤੱਕ ਗੀਤ ਚੱਲਦਾ ਨਿਸ਼ਾਨ ਬੋਲਿਆ ਜਾਂਦਾ ਉਹ ਜਿਹੜੀ ਚਿਪ ਜੀ ਹੈ ਉਹ ਬਿਊਟ ਉੱਤਨਾ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪੰਡੋ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰਦੇ ਸੁਚੜਦੀ ਕਲਾ ਚ ਰਹੋ ਡਟ ਕੇ ਰਹਿਣਾ ਮਾਹੌਲ ਪੂਰਾ ਐਂ ਸੇ ਕਰਦੇ ਆ ਕੱਲ ਆਪਾਂ ਲੰਬੀ ਹਲਕੇ ਚ ਗਏ ਆ ਲੰਬੀ ਹਰਕੇ ਦੇ ਵਿੱਚ ਜੇ ਸਾਬਾ ਉਹਨਾਂ ਦੇ ਬਾਲਾਂ ਦਾ ਘੜਾ ਉੱਥੋਂ ਵੀ ਆਪਾਂ ਨੂੰ ਉਹ ਲੋਕ ਕਹਿੰਦੇ ਬਈ ਲੀਡ ਕਰਕੇ ਤੋਰਾਂਗੇ ਰਾਤ ਆਪਾਂ 12 ਵਜੇ ਖੜੇ ਆ 12:30 1:00 1:30 ਵਜੇ ਮੈਂ ਖੀਰਲੇ ਪਿੰਡ ਜਾ ਕੇ ਕਿਵੇਂ ਆ ਰਹੇ ਗਿਆ ਵਿਚਾਰੇ 3 ਵਜੇ ਦੇ ਲੋਕ ਇੱਕ ਬੈਤ ਗੜੀ ਕੀ ਗਏ ਤਾਂ ਆਪਾਂ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਖੜ ਕੇ ਲੋਕਾਂ ਨੇ ਆਪਣਾ ਸਵਾਗਤ ਕੀਤਾ ਆਪਣੇ ਅੱਗੇ ਆਏ ਆ ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ ਆਪਾਂ ਪੁੱਛੋ ਤਾਂ ਚੱਲੇ ਆ ਕਟੋ ਘਟ 300 ਸਵਾ 300 ਕਿਲੋਮੀਟਰ ਦਾ ਕੱਲ ਆਪਣਾ ਰੋਡ ਮਾਰਥਨ ਸੀਗਾ ਸਾਰੇ ਆਪਾਂ ਇਥੋਂ ਦੀ ਪਹੁੰਚੇ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇਤੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ ਪਰ ਫਿਰ ਵੀ ਜੋ ਉਹ ਤੁਹਾਡੇ ਸਿਰ ਨੂੰ ਸਲਾਮ ਆ ਤੁਹਾਡੇ ਸਿਰ ਨੂੰ ਸਲਾਮ ਆ ਕਿ ਤੁਸੀਂ ਖੀਰ ਤੱਕ ਗਏ ਸੋ ਇਹ ਹੌਸਲਾ ਬਰਕਰਾਰ ਰੱਖਣਾ ਬਣਾਈ ਰੱਖਣਾ ਕੋਈ ਗੱਲਬਾਤ ਹੁੰਦੀ ਹੈ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਬੰਦਾ ਕਿਸੇ ਧਰ ਦਾ ਪਾਰਟੀ ਦਾ ਤਾਂ ਮੇਰੇ ਆ ਨੰਬਰ ਤੁਹਾਡੇ ਕੋਲ ਹੈਗੇ ਮੇਰੇ ਧਿਆਨ ਚ ਲਿਆ ਦਿਓ ਨਾਲ ਦੀ ਨਾਲ ਮੈਂ ਤੁਹਾਡੇ ਕੋਲੇ ਉੱਥੇ ਪਹੁੰਚੂ ਕਾਉਂਸਲਾ ਨਹੀਂ ਹਾਰਨਾ ਕੋਈ ਤੁਹਾਨੂੰ ਆ ਕੇ ਐਵੇਂ ਇਹਦਾ ਕਿਸ਼ਕਕੇ ਜਿਹੀ ਮਾਰ ਦਈ ਫਿਰਦੇ ਆ ਉਹ ਕਰਾ ਦੇਾਂਗੇ ਆ ਕਰਾ ਦੇਾਂਗੇ ਟੱਕਾ ਨਹੀਂ ਕਰ ਸਕਦੇ ਆਪਣਾ ਮੈਨੂੰ ਫੋਨ ਮਾਰ ਦਿਓ ਮੈਂ ਤੁਹਾਡੇ ਕੋਲੇ ਮੈਂ ਨਾ ਪਹੁੰਚਾਂ ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜਿਵੇਂ ਕਿਤੇ ਦੂਰ ਹੋਊਗਾ ਪਰ ਮੈਂ ਪਹੁੰਚੂਗਾ ਕਿਸੇ ਕੋਲੋਂ ਦਬਣ ਦੀ ਛਿਪਣ ਦੀ ਲੋੜ ਨਹੀਂ ਜੇ ਸਰਕਾਰ ਦਾ ਬੰਦਾ ਹੈ ਚਾਹੇ ਕੋਈ ਬਾਦਲਾਂ ਦਾ ਬੰਦਾ ਚਾਹੇ ਕੋਈ ਹੋਰ ਇਸ ਕਰਕੇ ਬਿਲਕੁਲ ਜਿੱਤ ਯਕੀਨੀਆ ਹੁਣ ਇਹ ਜਿੱਤ ਤੁਹਾਡੇ ਇਹਨਾਂ ਦੋ ਦਿਨਾਂ ਨੇ ਤੇ ਨਿਰਭਰ ਕਰਦੀ ਹੈ ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ ਦਾ ਪੂਰਾ ਤੇ ਰਾਤ ਨੂੰ ਵੀ ਲੱਗੂ ਇਹ ਸੋਡੇ ਤੇ ਗੱਲ ਗੱਲ ਖੜੀ ਹੈ ਮਾੜੀ-ਮੋਟੀ ਆਪਾਂ ਜੇ ਢਿੱਲ ਵਰਤਦੇ ਉਹ ਢਿੱਲ ਵਰਤਨ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ ਫਿਰ ਆਪਾਂ ਬਸਤਾ ਨਹੀਂ ਵੀਰ ਜੇ ਜੋਰ ਲਾ ਲੰਦੇ ਉਦੋਂ ਆਪਣੇ ਕੋਲ ਦਿਨ ਸੀਗੇ ਸੋ ਖੁੱਚਦੇ ਮੇਰਾ ਵੀਰ ਸਮੱਗਰੀ ਸਾਰੀ ਤੁਹਾਡੇ ਕੋਲ ਲਫਾ ਪੈਨ ਝੋਲਾਂ ਚ ਪੈ ਕੇ ਪਿੰਡੋਂ ਕੋਈ 1800 ਬੂਤ ਤੇ ਪਹੁੰਚ ਜੂਗੀ ਟੀਮ ਆਪਣੀਆਂ ਛੱਡੀਆਂ ਹੋਈਆਂ ਨੇ ਚਿਪ ਪਾ ਕੇ ਟਰੈਕਟਰ ਦੇ ਵਿੱਚ ਜਰੂਰ ਬਲੂਟੂਥ ਨਾਲ ਜੋੜ ਕੇ ਉੱਪਰ ਚਾਰ ਆਪਣਾ ਨਿਸ਼ਾਨ ਵਾਲਾ ਕਰ ਦੋ ਘਰ ਘਰ ਜਾ ਕੇ ਨਿਸ਼ਾਨ ਪਹੁੰਚਾ ਦੇਵੀ ਸੋਡੀ ਜ਼ਿੰਮੇਵਾਰੀ ਹੈ ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀਰ ਤੁਸੀਂ ਅੱਗੇ ਸਾਂਝਾ ਵੀ ਕਰਦੇ ਉਹਨੂੰ ਤਾਂ ਕਿ ਆਪਣੀ ਸਾਰੀ ਗੱਲਬਾਤ ਹੈ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਸੋ ਧੰਨਵਾਦ ਸਾਰਿਆਂ ਦਾ ਟਟ ਕੇ ਰਹੋ ਜਿਹੜੀ ਵੀ ਗੱਲਬਾਤ ਹੈ ਉਹ ਮੈਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ ਵੱਡੀ ਗੱਲ ਮੈਂ ਤੁਹਾਨੂੰ ਇੱਕ ਵੀ ਖੁਸ਼ਖਬਰੀ ਦੇ ਦਿੰਨਾ ਵੀ ਜਿੱਥੇ ਇਹ ਜਮਾ ਗੜ ਦੇ ਵਿੱਚੋਂ ਵੀ ਗਾਹਾਂ ਵਾਲਾ ਗੜਾ ਇਹਨਾਂ ਦਾ ਇਹ ਕਹਿੰਦੇ ਲੰਬੀ ਸਾਡਾ ਜਮਾ ਗੜ ਅਸੀਂ ਆਹ ਕੀਤਾ ਸੀ ਉਹ ਕੀਤਾ ਛੰਡੇ ਇਹਨਾਂ ਦੇ ਨੇ ਇਹ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਵੰਡਣ ਲੱਗੇ ਹੋਏ ਨੇ ਕੱਲ ਦੇ ਬਾਦਲ ਤੇ ਜੀਤਮਿੰਦਰ ਵੀ ਬਾਹਰ ਸਿਮਰ ਤੇ ਜੀਤਮਿੰਦਰ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂਗਾ ਪੈਸਾ ਵਹਾ ਰਹੇ ਆ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਹੋਈ ਓਕੀ ਫੀਮ ਸ਼ਰਾਬ ਗੋਲੀਆਂ ਜੋ ਵੀ ਨਸ਼ਾ ਹੈ ਪੂਰਾ ਪੈਸਾ ਜੋ ਵੀ ਹੈਗਾ ਇਹ ਸਾਰੇ ਹੱਤਕਣ ਦੇ ਪੂਰਾ ਜੋਰ ਢਿਲ ਦਾ ਲਾ ਰਹੇ ਨੇ ਕਿਉਂਕਿ ਪੈਸਾ ਬਹੁਤ ਇਹਨਾਂ ਕੋਲ ਬਾਧੂ ਪੈਸਾ ਬਾਈ ਕੋਈ ਗੱਲ ਨਹੀਂ ਕਈ ਵਾਰੀ ਬੰਦੇ ਦੀ ਮਜੂਰੀ ਹੁੰਦੀ ਹੈ ਝੰਡੇ ਲਾਉਣੇ ਇਹਨਾਂ ਦੇ ਪੋਸਟਰ ਲਾਉਣੇ ਕਈ ਵਾਰੀ ਉਹਦੀ ਗੱਲ ਬਾਤ ਸੁਣਨੀ ਇਹਨਾਂ ਕੋਲ ਜਾ ਕੇ ਪੈਗ ਲਾਉਣਾ ਕੀ ਨਾ ਕੋਲੇ ਪੈਸਾ ਟਕਾ ਕੋਈ ਪਰ ਕੋਈ ਗੱਲ ਨਹੀਂ ਤੁਸੀਂ ਫਿਰਦੇ ਇੱਥੇ ਮਰਜੀ ਲਿਓ ਲੈ ਇਹਨਾਂ ਜੋ ਮਰਜੀ ਲਿਓ ਪਰ ਨਸ਼ਾ ਨਾ ਲਿਓ ਦੂਜੀ ਗੱਲ ਮੈਂ ਕੀ ਕਹਿਣਾ ਚਾਹਣਾ ਸਮਝ ਨਹੀਂ ਹੋਵੰਗੇ ਨਸ਼ਾ ਨਾ ਲਿਓ ਉਹ ਮਾੜਾ ਉਹ ਪੀਣਾ ਮੀਣ ਚਾਹੀਦਾ ਪਰ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਕਿੰਨੇ ਦਿਨ ਕੱਢ ਲਾਂਗੇ ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ ਉਹ ਮਰੇ ਇਹ ਮੁੰਡਾ ਆਰਾਮਨਗਰ ਉਹ ਪਤਾ ਨਹੀਂ 2 ਨੰਬਰ ਦੀ ਤਾਰੂ ਖਵੜਾ ਖਵੜਾ ਕਿੱਥੋਂ ਚੱਕ ਕੇ ਲਿਆਇਆ ਹੈ ਕਿਹੜੀ ਸਟੇਟ ਕਿਹੜੇ ਸੂਬੇ ਚੋਂ ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ ਦੋ ਨੰਬਰ ਦੀ ਸ਼ਰਾਬ ਸਾਨੂੰ ਵੰਡੀ ਜਾਂਦੇ ਆ ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਰਾਮ ਨਾਲ ਚਿਸ ਕਰਕੇ ਇਹ ਇਹ ਕੰਮ ਮੇਰਾ ਬਿਰਤ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਆਪਣੀ ਜ਼ਿੰਦਗੀ ਤੋਂ ਹੱਥੋਂ ਬੈਠ ਕੇ ਕੋਈ ਮੁਫਤ ਨਹੀਂ ਨਸ਼ੇ ਵਾਲੀਆਂ ਚੀਜ਼ਾਂ ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ ਪਰ ਮੈਂ ਤਾਂ ਉਹ ਵੀ ਉਹਦੇ ਵੀ ਖਿਲਾਫ ਆ ਕਿਉਂਕਿ ਆਪਣੀ ਜ਼ਮੀਰ ਦੀ ਆਪਣੇ ਦਿਲ ਦੀ ਨਾ ਆਪਣੀ ਜ਼ਮੀਰ ਦੀ ਬਾਤ ਸਮੀਂ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ ਮਾਵਾ ਬਿਲਕਦੀਆਂ ਨੇ ਕਿਵੇਂ ਛਿੱਟਿਆਂ ਦੇ ਪੁੱਤ ਮਰ ਰਹੇ ਨੇ ਪਿੰਡਾਂ ਜਾਂਦੇ ਬਿਲਕਦੀਆਂ ਨੇ ਜਿਵੇਂ ਸਾਡੀ ਜਵਾਨੀ ਗਲਕ ਰਹੀ ਹੈ ਸੋ ਮੇਰਾ ਵੀਰ ਕੋਈ ਗੱਲ ਨਹੀਂ ਇਹ ਧਿਆਨ ਰੱਖਿਓ ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਛਿੱਟਾ ਰੋਕਣਾ ਹੈ ਜੇ ਪੁੱਤ ਬਚਾਉਣੇ ਆ ਤਾਂ ਲੱਖਾਂ ਸੰਸਥਾਨਾਂ ਸਾਥ ਦਿਓ ਵਾਦਾ ਕਰਦਾ ਪਿੰਡਾਂ ਚ ਆ ਕੇ ਤੁਹਾਨੂੰ ਜਿਤਾਇਆ ਪਿੰਡਾਂ ਚ ਆ ਕੇ ਡਾਂਗ ਨਾ ਰੋਕੂੰਗਾ ਡਾਂਗਾਂ ਕੋਈ ਪਿਆਰ ਦੀ ਭਾਸ਼ਾ ਨਹੀਂ ਇਹ ਗੁੰਡਾ ਕਹਿੰਦੇ ਹੀ ਨੇ ਕੋਈ ਗੱਲ ਨਹੀਂ ਗੁੰਡਾ ਕਹਿ ਲੈਣ ਦੇ ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਦੀ ਨੂੰ ਆਪਣੇ ਪੰਜਾਬ ਲਈ ਕੁਝ ਕਰ ਸਕਦਾ ਤਾਂ ਮੈਂ ਗੁੰਡਾ ਹੀ ਸਹੀ ਸੀਸ ਕਰਕੇ ਤਕੜੇ ਹੋ ਜਾਓ ਮੇਰਾ ਵੀਰ ਟਟੇ ਰਹੋ ਅੱਜ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਹੈ ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ ਮੈਂ ਤੁਹਾਡੇ ਕੋਲ ਹਾਜ਼ਰ ਹੋਊਗਾ ਕਿਸੇ ਬੰਦੇ ਕੋਲੋਂ ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ ਛੁਕਾਉਣ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਜਿਹੜਾ ਕੋਈ ਬਾਹਲਾ ਤੁਹਾਨੂੰ ਲੱਗਦਾ ਬਾਹਲੇ ਦੇ ਕੋਈ ਮੱਖ ਲੜਦੀ ਆ ਉਹ ਲਾ ਕੇ ਫੋਨ ਮੇਰੇ ਨਾਲ ਗਲਤ ਰਹਾਦਿਆ ਕਰੋ ਜੇ ਕੋਈ ਜਾਦੇ ਪੈਸੇ ਆਪਾਂ ਇਹਨਾਂ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ ਇਹ ਨਹੀਂ ਸਾਡਾ ਇਹਨਾਂ ਲੋਕਾਂ ਨੇ ਦੁਸ਼ਮਣੀਆਂ ਪੁਆਤੀਆਂ ਲੋਕਾਂ ਦੀਆਂ ਪਿੰਡਾਂ 'ਚ ਬੋਲ ਕੇ ਗਿਆ ਵੀ ਨਹੀਂ ਹੋਣਾ ਚਾਹੀਦਾ ਮੈਂ ਤਾਂ ਇਹ ਕਹਿਣਾ ਵੀ ਹਰ ਪਿੰਡ ਦੇ ਵਿੱਚ ਬੂਥ ਹੀ ਇਕੱਠਾ ਲਾ ਲਓ ਇੱਕ ਥਾਂ ਹੀ ਬਹਿ ਜਾਓ ਕੋਈ ਗੱਲ ਨਹੀਂ ਬੋਟ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ ਆਪਣੀ ਸਮਝ ਨਾਲ ਪਾਉਣੀ ਹੈ ਮੈਂ ਇਸ ਕਰਕੇ ਕਹਿਣਾ ਵੀ ਨਾ ਨਰੋ ਪਰ ਜੇ ਕੋਈ ਹੁੰਦੇ ਵੀ ਨੇ ਇਹ ਜਿਹੜੇ ਜਾਦੇ ਕੰਗਾਂ ਦੇ ਭੂਤ ਦਿਮਾਗ ਨੂੰ ਕਿੱਝੜਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ ਉਹਨਾਂ ਤੋਂ ਡਰਨ ਘਰੋਂ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਹਰ ਪੱਖ ਤੋਂ ਖੜਾ ਸੋ ਡਟ ਕੇ ਜਿਉਦੇ ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ ਚੇਤਾ ਤੁਸੀਂ ਜ਼ੋਰ ਲਾਣਾ ਆ ਦੋ ਦਿਨ ਢਿਲਣਾ ਛੱਡੋ ਖਿੱਚ ਕੇ ਰੱਖ ਲੋ ਮੇਰੇ ਵੀਰ ਕੰਮ ਬਾਹਰਲੇ ਭਰਾਵਾਂ ਨੂੰ ਬੇਨਤੀ ਆ ਜਿਹੜੇ ਵੀ ਬਾਹਰ ਬੈਠੇ ਕੋ ਸੱਜਣ ਬੇਲੀ ਆ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣਾ ਕੋਈ ਤੁਹਾਡੀ ਕੋ ਪਹੁੰਚ ਹੁੰਦੀ ਆ ਬੈਂਡਾ ਹੋਵੇ ਖਡੂਰ ਸਾਹਿਬ ਹੋਵੇ ਸੰਗੂਰ ਹੋਵੇ ਫਰੀਦਕੋਟ ਹੋਵੇ ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਾਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਜਾਣ ਪਛਾਣ ਵਾਲਿਆਂ ਨੂੰ ਜ਼ੋਰ ਦੇ ਕੇ ਕਹੋ ਕਿ ਐਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬ ਦਰਦੀ ਪੰਥ ਕੌਮ ਦਰਦੀ ਬੰਦੇ ਸਾਡੀ ਗੱਲ ਕਰਨ ਵਾਲੇ ਬੰਦੇ ਸਾਡੀਆਂ ਆਉਣ ਵਾਲੀਆਂ نسلਾਂ ਨੂੰ ਬਚਾਉਣ ਲਈ ਜਿਹੜੇ ਬੰਦੇ ਉਹ ਜਾਣੇ ਚਾਹੀਦੇ ਨੇ ਜੀ ਧੰਨਵਾਦ ਜੀ ਇਹਨਾਂ ਗੱਲਾਂ ਨੂੰ ਪ੍ਰਚਲਿਤ ਕਰਨ ਕਰੇ